ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਨ ਦਾ ਵਾਅਦਾ ਕਰਨ ਵਾਲੇ ਕੈਪਟਨ ਸਾਹਿਬ ਦੇ ਰਾਜ ਵਿੱਚ ਕਿਸਾਨ ਲਗਾਤਾਰ ਮਰ ਰਹੇ ਨੇ। ਖੁਦਕੁਸ਼ੀ ਦਾ ਕਾਰਨ ਸਿਰਫ ਕਰਜ਼ਾ ਹੈ, ਜਿਸ ਨੂੰ ਵਿਧਾਨ ਸਭਾ ਚੋਣਾਂ ਦੌਰਾਨ ਸੱਤਾਧਾਰੀ ਕਾਂਗਰਸ ਸਮੇਤ ਹਰ ਪਾਰਟੀ ਨੇ ਮੁੱਖ ਮੁੱਦਾ ਬਣਾਇਆ ਸੀ। ਤਾਜ਼ਾ ਮਾਮਲਾ ਬਰਨਾਲਾ ਦੇ ਪਿੰਡ ਸੈਜੜਾ ਦਾ ਹੈ, ਜਿੱਥੇ ਗੁਰਵਿੰਦਰ ਸਿੰਘ ਨਾਂ ਦੇ ਨੌਜਵਾਨ ਕਿਸਾਨ ਨੇ ਕਰਜ਼ੇ ਦੇ ਬੋਝ ਥੱਲੇ ਦੱਬ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਕਿਸਾਨ ਦੇ ਭਰਾ ਨੇ ਦੱਸਿਆ ਕਿ ਉਹਨਾਂ ਦੇ ਸਿਰ ਛੇ ਲੱਖ ਰੁਪਏ ਦਾ ਕਰਜ਼ਾ ਸੀ ਤੇ ਮਾੜੇ ਆਰਥਿਕ ਹਾਲਾਤਾਂ ਕਾਰਨ ਉਹ ਜ਼ਮੀਨ ਠੇਕੇ ਤੇ ਵੀ ਨਹੀਂ ਲੈ ਸਕਦੇ। ਇਸ ਕਾਰਨ ਬੱਤੀ ਸਾਲ ਦੇ ਨੌਜਵਾਨ ਕਿਸਾਨ ਨੇ ਵੀ ਉਹੀ ਰਾਹ ਚੁਣਿਆ ਜਿੱਥੋਂ ਕੋਈ ਵਾਪਸ ਨਹੀਂ ਮੁੜ ਸਕਦਾ।
ਸਾਡੇ ਕੋਲ ਕੋਈ ਜ਼ਮੀਨ, ਦੋ ਹਜ਼ਾਰ ਚਾਰ ਦੇ ਵਿੱਚ ਸਾਡੀ ਜ਼ਮੀਨ ਜਿਹੜੀ ਵਿਕ ਗਈ ਸੀਗੀ ਜੀ, ਉਹ ਵੀ ਕਰਜ਼ੇ ਦੇ ਕਾਰਨ। ਉੱਨੀ ਸੌ ਅਠਾਨਵੇਂ ਦੇ ਵਿੱਚ ਮੇਰੇ ਡੈਡੀ ਦੀ ਡੈਥ ਹੋ ਗਈ ਸੀਗੀ। ਮੈਂ ਤਕਰੀਬਨ ਉਦੋਂ ਨੌਵੀਂ ਕਲਾਸ 'ਚ ਪੜ੍ਹਦਾ ਸੀਗਾ, ਇਹ ਮੇਰੇ ਤੋਂ ਵੱਡੇ ਭਰਾ ਸੀਗੇ। ਉਦੋਂ ਫਿਰ ਕਰਜ਼ਾ ਬੜਾ ਸੀਗਾ। ਫਿਰ ਦੋ ਹਜ਼ਾਰ ਚਾਰ ਦੇ ਵਿੱਚ ਸਾਨੂੰ ਉਹ ਜ਼ਮੀਨ ਆ ਜਿਹੜੀ ਵੇਚ ਕੇ ਸਾਰਾ ਕਰਜ਼ਾ ਚਾਰ ਕਿੱਲੇ ਲਾਹੁਣਾ ਪਿਆ ਅਤੇ ਫਿਰ ਅਸੀਂ ਠੇਕੇ 'ਤੇ ਲੈ ਕੇ ਗੁਜ਼ਾਰਾ ਕਰਦੇ ਰਹੇ ਜਿੰਨਾ ਟਾਈਮ ਹੋਇਆ, ਪਰ ਹੁਣ ਭਾਣਾ ਵਰਤ ਗਈ।
ਪੁਲਿਸ ਨੇ ਵੀ ਪੁਸ਼ਟੀ ਕੀਤੀ ਕਿ ਮ੍ਰਿਤਕ ਗੁਰਵਿੰਦਰ ਸਿੰਘ ਨੇ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਜ਼ਹਿਰੀਲੀ ਦਵਾਈ ਖਾ ਕੇ ਖੁਦਕੁਸ਼ੀ ਕੀਤੀ ਹੈ।
ਆੜ੍ਹਤੀਆਂ ਦਾ ਕਰਜ਼ਾਈ ਹੈ, ਛੇ ਲੱਖ ਰੁਪਈਆ ਕਹਿੰਦੇ ਕਰਜ਼ਾ ਦੇਣਾ। ਉਸ ਤੋਂ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਮਜ਼ਦੂਰੀ ਦਾ ਕੰਮ ਕਰਦਾ ਸੀਗਾ ਤੇ ਉਹ ਪਰੇਸ਼ਾਨੀ ਦੇ ਕਾਰਨ ਰਾਤ ਉਹਨੇ ਬੀਤੀ ਰਾਤ ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕਰ ਲਈ ਤੇ ਇਹਨਾਂ ਦੇ ਬਿਆਨ ਦੇ ਆਧਾਰ ਤੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਪੰਜਾਬ ਦੇ ਕਿਸਾਨਾਂ ਸਿਰ ਕਈ ਹਜ਼ਾਰ ਕਰੋੜ ਦਾ ਕਰਜ਼ਾ ਹਰ ਪਲ ਮੌਤ ਦੇ ਸਾਏ ਵਾਂਗ ਮੰਡਰਾ ਰਿਹਾ ਹੈ ਤੇ ਵਧਦੀ ਮਹਿੰਗਾਈ ਤੇ ਫਸਲਾਂ ਦੇ ਭਾਅ ਵਿਚਕਾਰ ਵੱਧ ਰਿਹਾ ਪਾੜਾ ਕਿਸਾਨਾਂ ਨੂੰ ਕੀਟਨਾਸ਼ਕਾਂ ਵਾਲੀ ਦਵਾਈ ਖੁਦ ਪੀਣ ਲਈ ਮਜਬੂਰ ਕਰ ਰਿਹਾ ਹੈ।
ਸੱਤਾ ਵਿੱਚ ਆਉਂਦੇ ਆ, ਸੱਤਾ ਵਿੱਚ ਆਉਣ ਤੋਂ ਬਾਅਦ ਦੇ ਵਿੱਚ ਇਹ ਕਿਸਾਨਾਂ ਨੂੰ ਬਿਲਕੁਲ ਅਣਦੇਖਿਆ ਕੋਲੇ ਕਰ ਦਿੰਦੇ ਆਗੇ, ਸਿਰਫ ਆਪਦੀਆਂ ਰੋਟੀਆਂ ਸੇਕਦੇ ਆ ਉਸ ਸਮੇਂ ਵੋਟਾਂ ਦੀ ਖਾਤਰ। ਇਹਨਾਂ ਦੇ ਅੰਦਰ ਕਿਸਾਨਾਂ ਲਈ ਕੋਈ ਹਮਦਰਦੀ ਨਹੀਂ ਤੇ ਨਾ ਹੀ ਇਹਨਾਂ ਤੋਂ ਕੋਈ ਬਹੁਤੀ ਵੱਡੀ ਆਸ ਹੈ, ਕਿਉਂਕਿ ਇਹ ਸਰਕਾਰਾਂ ਸਿਰਫ ਵਾਅਦੇ ਤੇ ਦਾਅਵੇ ਹੀ ਕਰਨ ਯੋਗ ਨੇ।